ਅਮਰੀਕਾ ਦੇ ਵਿੱਚ ਬਰਡ ਫਲੂ ਦੀ ਚਰਚਾ ਜਿਹੜੀ ਉਹ ਚੱਲ ਰਹੀ ਹੈ, Canada 'ਚ ਤਾਂ ਨਹੀਂ ਚੱਲ ਰਹੀ, ਪਰ ਇਹ ਕਿਤੇ ਵੀ ਜਿਹੜਾ ਉਹ ਆ ਸਕਦਾ। ਡਾਕਟਰ ਪ੍ਰਗਟ ਸਿੰਘ ਭੁਰਜੀ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਇਹ ਕਾਰਨ ਕੀ ਨੇ, ਕਿੰਨਾ ਕੁ ਇਹ ਫੈਲ ਸਕਦਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਬਰਡ ਫਲੂ ਕਹਿੰਦੇ ਜੀ ਜਾਨਵਰਾਂ 'ਚ ਵੀ ਆ ਗਿਆ, ਚਰਚਾਵਾਂ ਵੀ ਚੱਲਦੀਆਂ ਨੇ।
ਦੇਖੋ, ਤੁਸੀਂ ਮੈਂਸ਼ਨ ਕੀਤਾ ਸੀ ਬਰਡ ਫਲੂ, ਉਹਨੂੰ ਆਪਾਂ ਏਵੀਅਨ ਫਲੂ ਵੀ ਕਹਿੰਦੇ ਆ। ਤੇ ਜਿਹੜਾ ਫਲੂ ਹੈਗਾ ਇਨਫਲੂਐਂਜ਼ਾ ਦਾ ਹੀ ਵਾਇਰਸ ਹੈ, ਲੇਕਿਨ ਉਹਦਾ ਸਬ ਟਾਈਪ ਹੈਗਾ H five N one। ਜਿੱਦਾਂ ਹੁਣ ਕੁਝ ਸਾਲ ਪਹਿਲਾਂ ਅਸੀਂ ਕੋਵਿਡ ਤੋਂ ਛੁਟਕਾਰਾ ਲਿੱਤਾ, ਉੱਦਾਂ ਹੀ ਇਹ ਇਨਫਲੂਐਂਜ਼ਾ ਦਾ ਵਾਇਰਸ ਹੈ। ਜਿੱਦਾਂ H one N one ਸਾਨੂੰ ਇਨਫੈਕਸ਼ਨ ਬਹੁਤ ਕਰਦਾ, H three N two ਵੀ ਕਰਦਾ, ਲੇਕਿਨ ਜਿਹੜਾ ਇਹ ਏਵੀਅਨ ਆ H five N one, ਇਹ ਦੋ ਪ੍ਰੋਟੀਨ ਹੁੰਦੇ ਆ, ਹੈਕਸੋਡਰਮਾਈਟ ਤੇ ਨਿਊਟਰਾਮਿਨਡੇਸ। ਸੋ ਉਹਦਾ H five N one genetic typing ਹੁੰਦਾ। ਸੋ ਪਹਿਲਾਂ ਤਾਂ ਇਹ ਪੰਛੀਆਂ ਦੇ ਵਿੱਚ ਹੀ ਹੁੰਦਾ ਸੀ। ਜਿੱਦਾਂ ਦੇਖੋ ਪੋਲਟਰੀ ਫਾਰਮ ਆ, ਬੜੀ ਕਮਰਸ਼ੀਅਲ ਮਤਲਬ ਇਹ ਇੰਡਸਟਰੀ ਚੱਲਦੀ ਆ, ਤਾਂ ਇੱਕ ਜਿਹੜਾ ਚਿਕਨ ਹੈ ਜਾਂ ਬਰਡ ਆ, ਦੂਜੇ ਨੂੰ ਹੋ ਜਾਂਦਾ ਸੀ, ਜਿੱਦਾਂ ਆਦਮੀਆਂ ਨੂੰ ਫਲੂ ਹੁੰਦਾ। ਸੋ ਆਪਸ 'ਚ ਉਹ ਬਿਮਾਰ ਹੋ ਜਾਂਦੇ ਸੀ, ਕਈ ਉਹਦੇ ਉੱਤੋਂ ਚਲੇ ਜਾਂਦੇ ਸੀ। ਲੇਕਿਨ ਜਿੱਥੇ ਪੋਲਟਰੀ 'ਚ ਏਵੀਅਨ ਫਲੂ ਮਿਲਦਾ ਸੀ, ਫਿਰ ਉੱਥੇ ਛਾਪਾ ਮਾਰ ਕੇ ਗੌਰਮੈਂਟ ਜਿਹੜੀ ਹੈਗੀ ਆ, ਉਹ ਸਾਰੇ ਚਿਕਨ ਨੂੰ ਮਤਲਬ ਗੈਸ ਪਾ ਕੇ ਤੇ ਉਹਨਾਂ ਦਾ ਪਤਨ ਕਰ ਦਿੰਦੇ ਸੀ ਤਾਂ ਕਿ ਉਹ ਫੈਲੇ ਨਾ।
ਜੀ।
ਸੋ ਮੌਂਟਰੀਅਲ 'ਚ ਦੋ ਹਜ਼ਾਰ ਬਾਈ 'ਚ ਬਹੁਤ ਵੱਡਾ ਇਹ ਹੋਇਆ ਤੇ ਉਹ ਕੰਟਰੋਲ ਕਰ ਲਿੱਤਾ ਗਿਆ ਤਾਂ ਕਿ ਫੈਲੇ ਨਾ। ਹੁਣ ਜਿਹੜਾ ਅਮਰੀਕਾ, ਉਹਦੇ 'ਚ ਬਹੁਤ ਜਗ੍ਹਾ 'ਚ ਇਹ ਏਵੀਅਨ ਫਲੂ ਜਿਹੜਾ ਹੈਗਾ ਫੈਲਿਆ, ਲੇਕਿਨ ਹੁਣ ਉਹ ਜੰਪ ਹੋਇਆ ਗਾਵਾਂ 'ਚ। ਕਿੱਦਾਂ ਪਤਾ ਲੱਗਾ? ਕਿਉਂਕਿ ਜਿਹੜਾ ਦੁੱਧ ਹੋਇਆ ਨਾ, ਉਹਦਾ ਚੈੱਕ ਕੀਤਾ, ਉਹਦੇ 'ਚ H five N one ਦੇ ਪਾਰਟੀਕਲ ਮਿਲ ਰਹੇ, ਪੂਰਾ ਵਾਇਰਸ ਨਹੀਂ ਮਿਲ ਰਿਹਾ, ਉਹਦੇ ਦਸਤਾਵੇਜ਼ ਮਿਲ ਰਹੇ।
ਜੀ।
ਸੋ ਜਦੋਂ ਹੁਣ ਦੇਖੋ ਕੋਵਿਡ ਉੱਨੀ ਵੀ ਜਿਹੜਾ ਹੈਗਾ ਉਹ ਜੰਪ ਹੋਇਆ, ਆਪਾਂ ਸੋਚਦੇ ਸੀ ਚਮਗਿੱਦੜਾਂ ਤੋਂ ਇਨਸਾਨ ਦੇ ਵਿੱਚ ਜਾਂ ਸਲੋਟਰ ਹਾਊਸ ਤੋਂ ਐਨੀਮਲਸ ਤੋਂ ਇਨਸਾਨ ਦੇ ਵਿੱਚ। ਸੋ ਇਹਦੇ ਜਿਹੜੇ ਹਿਊਮਨ ਜਿਹੜੇ ਹੈਗੇ ਆ ਇਨਫੈਕਸ਼ਨ ਬਹੁਤ ਰੇਅਰ ਆ, ਕੋਈ ਉੱਕਾ ਪੁੱਕਾ ਹੀ ਅਮਰੀਕਾ 'ਚ ਮਿਲ ਰਿਹਾ। ਲੇਕਿਨ ਜਦੋਂ ਦੁੱਧ ਉਹ ਚੈੱਕ ਕਰਦੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ H five N one ਦੇ ਪਾਰਟੀਕਲ ਮਿਲਦੇ ਆ। ਫਿਰ ਅਮਰੀਕਾ ਦੀ ਜਿਹੜੀ ਹੈਲਥ ਏਜੰਸੀ ਹੈ, U S Food and Drug Administration, ਉਹਨਾਂ ਨੂੰ ਦਸਤਕ ਦਿੱਤਾ। ਉਹ ਕਹਿੰਦੇ ਵੀ ਜਿਹੜਾ ਪਾਸਚਰਾਈਜੇਸ਼ਨ ਕਰਦੇ ਆ, ਵੀ ਦੁੱਧ ਨੂੰ ਬਿਲਕੁਲ ਰੈਪਿਡਲੀ ਟੈਂਪਰੇਚਰ ਐਲੀਵੇਟ ਕਰਕੇ ਫਿਰ ਕੂਲ ਡਾਊਨ ਕਰਦੇ ਆ, ਉਹਦੇ ਨਾਲ ਇਹ ਵਾਇਰਸ, ਬਹੁਤ ਸਾਰੇ ਵਾਇਰਸ, ਬਹੁਤ ਸਾਰੇ ਬੈਕਟੀਰੀਆ, ਫੰਗਸ ਤੇ ਹੋਰ ਜੀਵ ਜੰਤੂ ਦਾ ਪਤਨ ਹੋ ਜਾਂਦਾ। ਸੋ ਇਹ ਸੇਫ ਹੈਗਾ ਕੰਜ਼ੰਪਸ਼ਨ ਵਾਸਤੇ। ਹੁਣ ਦੂਜੀ ਗੱਲ ਹੁੰਦੀ ਆ ਵੀ ਚਲੋ ਅਸੀਂ ਬਹੁਤ ਜ਼ਿਆਦਾ ਮਾਤਰਾ 'ਚ ਵੈਜੀਟੇਰੀਅਨ ਹੈਗੇ, ਲੇਕਿਨ ਹਮ ਨਾਰਥ ਅਮਰੀਕਾ 'ਚ ਸਭ ਤੋਂ ਜ਼ਿਆਦਾ ਜਿਹੜਾ ਮਾਂਸ ਖਾਂਦੇ ਲੋਕੀ ਬੀਫ ਆ।
ਜੀ।
ਸੋ ਹੁਣ ਅਗਰ ਗਾਂ ਨੂੰ ਹੋ ਸਕਦਾ ਤੇ ਬਲਦ ਨੂੰ ਵੀ ਹੋ ਸਕਦਾ।
ਤਾਂ ਉਹ ਹੁਣ ਕਹਿੰਦੇ ਆ ਵੀ ਉਹਦੀ ਚੈਕਿੰਗ ਕਿੱਦਾਂ ਕਰੀਏ, ਬੜੀ ਔਖੀ ਆ। ਲੇਕਿਨ ਉਹ ਕਹਿੰਦੇ ਅਗਰ ਚੈਕਿੰਗ ਕਰਾਂਗੇ ਤਾਂ ਹੀ ਪਤਾ ਲੱਗੂਗਾ ਨਾ ਵੀ ਬੀਫ ਵਿੱਚ ਵੀ ਆ ਰਿਹਾ ਕਿ ਨਹੀਂ ਆ ਰਿਹਾ। ਲੇਕਿਨ ਬੀਫ ਵੀ ਰਾਅ ਤਾਂ ਕੋਈ ਖਾਂਦਾ ਨਹੀਂ, ਉਹਨੂੰ ਮਤਲਬ ਕੁੱਕ ਕਰਕੇ ਖਾਂਦੇ ਜਾਂ ਬਾਰਬੀਕਿਊ ਕਰਕੇ ਖਾਂਦੇ ਆ।
ਜੀ
ਸੋ ਇਸ ਵੇਲੇ U S Food and Drug Administration safety ਦੇ ਉੱਤੇ ਦੋਵਾਂ ਦੇ ਉੱਤੇ ਪਹਿਰਾ ਦੇ ਰਿਹਾ ਵੀ ਦੁੱਧ ਜਿਹੜਾ ਹੈਗਾ ਉਹ ਵੀ ਠੀਕ ਆ ਤੇ ਤੁਸੀਂ ਜਿਹੜਾ ਮਾਂਸ ਖਾ ਰਹੇ ਹੋ ਉਹ ਵੀ ਠੀਕ ਆ। ਲੇਕਿਨ ਮੈਂ ਇੱਥੇ ਕਵਾਂਗਾ ਕਿਉਂਕਿ ਵਾਇਰਸ ਥੋੜ੍ਹਾ ਜਿਹਾ ਅਮਰੀਕਾ ਦੇ ਸਾਊਥ ਹਿੱਸੇ ਤੋਂ ਉੱਤੇ ਨੂੰ ਆ ਰਿਹਾ ਤੇ ਕੈਨੇਡੀਅਨ ਬਾਰਡਰ ਦੇ ਲਾਗੇ ਚਾਗੇ ਵੀ ਵਾਇਰਸ ਤੁਰਿਆ ਫਿਰਦਾ ਤੇ Canada ਦੇ ਵਿੱਚ ਵੀ ਆਊਗਾ।
ਜੀ
ਪੰਛੀਆਂ ਦੇ ਵਿੱਚ ਹੀ ਰਹੂਗਾ ਕਿ ਗਾਵਾਂ ਦੇ ਵਿੱਚ ਜਾਊਗਾ, ਕਹਿਣਾ ਔਖਾ। ਕਿ ਇੱਕ ਵੱਡੀ ਮਹਾਮਾਰੀ ਇਹ ਕ੍ਰੀਏਟ ਕਰੂਗਾ ਕੋਵਿਡ ਵਰਗੀ, ਇਹ ਵੀ ਥੋੜ੍ਹਾ ਡਰ ਹੈਗਾ ਕੋਈ ਸਾਇੰਟਿਸਟ ਨੂੰ। ਬਟ ਇਸ ਵੇਲੇ ਇਹ ਇੰਨਾ ਵੱਡਾ ਹਊਆ ਨਹੀਂ ਹੈਗਾ ਕਿਉਂਕਿ ਇਹਦੇ ਵਿੱਚ ਕੋਈ ਜ਼ਿਆਦਾ ਬੰਦੇ ਜਿਹੜੇ ਹੈਗੇ ਇਨਫੈਕਟਡ ਨਹੀਂ ਹੋਏ। ਲੇਕਿਨ ਪਿਛੋਕੜ ਦਾ ਜਿਹੜਾ ਇਤਿਹਾਸ ਤੀਹ ਸਾਲ ਦਾ ਦੱਸਦਾ, ਕਿਉਂਕਿ ਤੀਹ ਸਾਲ ਤੋਂ ਸਾਨੂੰ ਐਚ ਫਾਈਵ ਐਨ ਵਨ ਬਾਰੇ ਬਹੁਤ ਜਾਣਕਾਰੀ ਹੈਗੀ ਆ। ਕਈ ਵਾਰ ਜਿਹੜੇ ਉਹ ਲੋਕੀ ਕੰਮ ਕਰਦੇ ਪੋਲਟਰੀ ਫਾਰਮ 'ਚ, ਉਹਨਾਂ ਨੂੰ ਹੋ ਜਾਏ ਤੇ ਬਹੁਤ ਘਾਤਕ ਫਲੂ ਹੋ ਸਕਦਾ। ਅਰਾਊਂਡ ਚਾਲੀ ਪੰਜਾਹ ਪਰਸੈਂਟ ਚਾਂਸਸ ਹੈਗੇ ਵੀ ਤੁਸੀਂ ਨਾ ਬਚੋ ਤੇ ਪੰਜਾਹ ਸੱਠ ਪਰਸੈਂਟ ਚਾਂਸ ਹੈ ਵੀ ਬਚ ਜਾਓ, ਵੀ ਜਿੱਦਾਂ ਕੋਵਿਡ ਦਾ ਵੀ ਰਿਸਕ ਜ਼ਿਆਦਾ ਹੁੰਦਾ ਸੀ ਇੱਦਾਂ। ਲੇਕਿਨ ਸੋ ਫਾਰ ਇਸ ਵਾਰੀ ਇਹ ਜਿਹੜੀ ਟ੍ਰੈਂਡ ਚੱਲ ਰਿਹਾ, ਇਹਦੇ ਵਿੱਚ ਹਿਊਮਨ ਇੱਕੋ ਜਿਹੜਾ ਰਿਪੋਰਟਡ ਕੇਸ ਹੈ ਉਹ ਵੀ ਸਟੇਬਲ ਆ। ਹੁਣ ਦੇਖੋ, ਦੁੱਧ ਅਸੀਂ ਲੈਂਦੇ ਹਾਂ ਔਰ ਦੁੱਧ ਰੋਜ਼ ਸਾਡੇ ਘਰਾਂ 'ਚ ਹੁੰਦਾ, ਲੇਕਿਨ ਅਸੀਂ ਕੀ ਕਰਦੇ ਹਾਂ, ਚਾਹ ਦੇ ਵਿੱਚ ਫਿਰ ਉਬਾਲ ਕੇ ਪੀਂਦੇ ਹਾਂ। ਸਾਡੀ ਆਦਤ ਹੈ ਦੁੱਧ ਨੂੰ ਉਬਾਲਣਾ, ਹੈ ਨਾ?
ਜੀ।
ਸੋ ਉਬਾਲਣ ਦੇ ਨਾਲ ਡਬਲ ਪ੍ਰੋਟੈਕਸ਼ਨ ਹੋ ਜਾਂਦੀ ਹੈ। ਅਗਰ ਵਾਇਰਲ ਫਰੈਗਮੈਂਟ ਹੈਗੇ ਵੀ ਆ, ਜਿਹੜਾ U S Food and Drug Administration ਔਰ ਹੈਲਥ Canada ਕਹਿੰਦਾ ਵੀ ਸੇਫ ਆ, ਉਹ ਹੋਰ ਪਤਨ ਹੋ ਜਾਣਗੇ ਜਿਹੜਾ ਪੂਰੀ ਤਰ੍ਹਾਂ ਰਿੰਨ ਲਵਾਂਗੇ। ਸੋ ਮੇਰੇ ਖਿਆਲ ਨਾਲ ਆਪਾਂ ਨੂੰ ਜ਼ਿਆਦਾ ਵਰੀ ਕਰਨ ਦੀ ਇਸ ਵੇਲੇ ਲੋੜ ਨਹੀਂ ਆ। ਬਾਕੀ ਹਾਂ, ਜਦੋਂ ਅਗਰ ਆਪਾਂ ਚੈੱਕ ਹੀ ਨਹੀਂ ਕਰਾਂਗੇ ਤਾਂ ਸਾਨੂੰ ਪਤਾ ਨਹੀਂ ਕਿਹੜੇ ਕਿਹੜੇ ਹੋਰ ਪਸ਼ੂਆਂ 'ਚ ਹੈਗਾ। ਸੋ ਗਵਰਨਮੈਂਟ ਨੂੰ ਹੋਰ ਬੀਫ ਇੰਡਸਟਰੀ ਨੂੰ ਰੈਗੂਲੇਟ ਕਰਨਾ ਚਾਹੀਦਾ, ਉੱਥੇ ਚੈੱਕਅਪ ਕਰਨਾ ਚਾਹੀਦਾ। ਬਟ ਅਗੇਨ ਉਹਨਾਂ ਨੇ ਇਹੀ ਕਹਿਣਾ ਵੀ ਤੁਸੀਂ ਪਕਾ ਕੇ ਖਾਓਗੇ ਤਾਂ ਸੇਫ ਹੈਗਾ। ਸੋ ਇਸ ਵੇਲੇ ਇੰਨਾ ਡਰੋ ਨਾ, ਬਟ ਮੈਂ ਇਹ ਕਹੂੰਗਾ ਵੀ ਜ਼ਿਆਦਾ ਪੋਲਟਰੀ ਫਾਰਮ 'ਚ ਨਾ ਜਾਓ ਕਿਉਂਕਿ ਉੱਥੇ ਹੀ ਮੇਨ ਇਹਦਾ ਹੱਬ ਹੈਗਾ।
ਇਹਦੇ ਸਿੰਪਟਮ ਕੀ ਹੁੰਦੇ ਡਾਕਟਰ ਸਾਹਿਬ, ਜੇ ਕਿਸੇ ਨੂੰ ਹੋ ਜੇ? ਸਾਡੇ ਲੋਕ ਅਮਰੀਕਾ ਤਾਂ ਜਾਂਦੇ ਹੀ ਬਹੁਤ ਨੇ।
ਇਹਦੇ ਸਿੰਪਟਮ ਸੇਮ ਫਲੂ ਦੇ ਲੱਛਣ ਹੀ ਹੋਣੇ ਆ, ਨੱਕ ਵਗਣਾ, ਖੰਘ ਹੋਣੀ, ਸਾਹ ਲੈਣ 'ਚ ਔਖਿਆਈ ਹੋਣੀ, ਬੁਖਾਰ ਚੜ੍ਹਨਾ, ਜਿੱਦਾਂ ਰੈਗੂਲਰ ਫਲੂ ਹੁੰਦਾ। ਲੇਕਿਨ ਇਹ ਜਿਹੜੀ ਸਾਹ ਦੀ ਪ੍ਰਕਿਰਿਆ, ਇਹ ਜ਼ਿਆਦਾ ਇਫੈਕਟ ਕਰਦਾ ਲੰਗਸ ਨੂੰ, ਇਸ ਲਈ ਬਰੀਥਿੰਗ ਜਿਹੜੀ ਹੈਗੀ ਇਹ ਜ਼ਿਆਦਾ ਟਰਬਲਸਮ ਹੁੰਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।